ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਿਛਲੀ ਵੀਡੀਓ 'ਚ ਮੈਂ ਤੁਹਾਨੂੰ Hari Singh Nalwa ਦੇ ਬਚਪਨ ਤੇ ਲੈ ਕੇ ਉਹਨਾਂ ਦੇ ਨਾਂ ਪਿੱਛੇ ਨਲੂਆ ਕਿਵੇਂ ਲੱਗਿਆ ਤਾ, ਆਹ ਸਾਰੀ ਕਹਾਣੀ ਦੱਸੀ ਤੀ। ਤੇ ਇਸ ਵੀਡੀਓ 'ਚ ਮੈਂ ਤੁਹਾਨੂੰ Hari Singh Nalwa ਦੀ History ਹੋਰ ਵੀ ਡਿਟੇਲ 'ਚ ਦੱਸੂੰਗਾ। ਵੀਡੀਓ ਸ਼ੁਰੂ ਕਰਨ ਤੇ ਪਹਿਲਾਂ ਮੈਂ ਤੁਹਾਨੂੰ ਬੇਨਤੀ ਕਰਦਾ ਵੀ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਤੇ ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ। ਮੈਂ ਬਹੁਤ ਮਿਹਨਤ ਕਰਕੇ ਤੁਹਾਡੇ ਤੱਕ ਆਪਣੇ ਇਤਿਹਾਸ ਨਾਲ ਜੁੜੀਆਂ ਵੀਡੀਓਜ਼ ਲੈ ਕੇ ਆਉਂਦਾ, ਇਸੇ ਕਰਕੇ ਮੈਨੂੰ ਸਪੋਰਟ ਜ਼ਰੂਰ ਕਰਿਆ ਕਰੋ ਤਾਂ ਕਿ ਅੱਗੇ ਆਉਣ ਵਾਲੇ ਟਾਈਮ 'ਚ ਵੀ ਮੈਂ ਤੁਹਾਡੇ ਵਾਸਤੇ ਇਹੋ ਜਿਹੀਆਂ ਹੋਰ ਵੀ ਵੀਡੀਓਜ਼ ਲੈ ਕੇ ਆਉਂਦਾ ਰਹਾਂ। ਹੁਣ ਸ਼ੁਰੂ ਕਰਦੇ ਆਪਾਂ ਅੱਜ ਦੀ ਇਹ ਵੀਡੀਓ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਵੀ Hari Singh Nalwa ਨੂੰ ਸਰਦਾਰ ਦੀ ਪਦਵੀ ਕਿੱਕਣਾ ਮਿਲੀ ਤੀ। ਸਰਦਾਰ ਸ਼ਬਦ ਸਰ ਤੇ ਦਾਰ ਨੂੰ ਮਿਲਾ ਕੇ ਬਣਿਆ ਹੈ। ਸਰ ਦਾ ਮਤਲਬ ਆ ਅਣਖ ਰੱਖਣੀ ਤੇ ਦਰ ਸ਼ਬਦ ਆਪਾਂ ਵਰਤਦੇ ਆ ਸੂਲੀ ਵਾਸਤੇ। ਮਤਲਬ ਕਿ ਸਰਦਾਰ ਸ਼ਬਦ ਦਾ ਅਰਥ ਹੋਇਆ ਉਹ ਇਨਸਾਨ ਜਿਹੜਾ ਆਪਣੀ ਅਣਖ ਖਾਤਰ ਸੂਲੀ ਪਰ ਚੜ੍ਹਨੇ ਦੀ ਹਿੰਮਤ ਰੱਖਦਾ ਹੋਵੇ। ਇੱਕ ਗਾਥਾ ਦੇ ਹਿਸਾਬ ਨਾਲ ਜਦ ਬਾਬਰ ਨੇ ਐਮਨਾਬਾਦ ਸ਼ਹਿਰ ਪਰ ਹਮਲਾ ਕਰਿਆ ਤਾਂ ਹਮਲੇ ਤੇ ਬਾਅਦ ਲੁੱਟਿਆ ਹੋਇਆ ਸਮਾਨ ਉਹਦੇ ਸਿਪਾਹੀਆਂ ਨੇ ਗਠੜੀਆਂ 'ਚ ਬੰਨ੍ਹ ਲਿਆ। ਕੁਦਰਤੀ ਸ੍ਰੀ ਗੁਰੂ ਨਾਨਕ ਦੇਵ ਜੀ ਵੀ ਉੱਥੇ ਹੀ ਤੇ। ਗੁਰੂ ਨਾਨਕ ਦੇਵ ਜੀ ਭਾਈ ਮਰਦਾਨੇ ਤੇ ਭਾਈ ਬਾਲੇ ਨੂੰ ਫੜ ਲਿਆ। ਗੁਰੂ ਨਾਨਕ ਦੇਵ ਜੀ ਤੇ ਭਾਈ ਬਾਲੇ ਦੇ ਸਿਰ ਪਰ ਬੰਨੇ ਹੋਏ ਮਾਲ ਦੀਆਂ ਗਠੜੀਆਂ ਰੱਖ ਦਿੱਤੀਆਂ ਤੇ ਭਾਈ ਮਰਦਾਨੇ ਨੂੰ ਘੋੜਾ ਫੜਾਤਾ। ਘੋੜਾ ਫੜਾਉਣ ਦੇ ਟਾਈਮ ਸਿਪਾਹੀਆਂ ਨੇ ਕਿਹਾ ਵੀ ਇਸ ਘੋੜੇ ਦੀ ਲਗਾਮ ਨਹੀਂ ਛੱਡਣੀ, ਜੇ ਘੋੜਾ ਭੱਜ ਗਿਆ ਤਾਂ ਤੇਰਾ ਸਿਰ ਕਲਮ ਕਰ ਦੇਣਾ। ਜਦ ਫਿਰ ਰਸਤੇ 'ਚ ਤੁਰੇ ਜਾਂਦੇ ਤੇ ਤਾਂ ਗੁਰੂ ਨਾਨਕ ਜੀ ਨੇ ਕਿਹਾ, ਭਾਈ ਮਰਦਾਨੇ ਰਬਾਬ ਵਜਾ, ਬਾਣੀ ਆਈ ਆ। ਭਾਈ ਮਰਦਾਨਾ ਕਹਿੰਦਾ, ਸੱਚੇ ਪਾਤਸ਼ਾਹ, ਮੈਂ ਰਬਾਬ ਵਜਾਵਾਂ ਕਿ ਘੋੜੇ ਦੀ ਲਗਾਮ ਫੜਾਂ? ਬਾਬਰ ਦੇ ਸਿਪਾਹੀ ਦਾ ਹੁਕਮ ਹੋਇਆ ਵੀ ਜੇ ਘੋੜਾ ਭੱਜ ਗਿਆ ਤਾਂ ਮੇਰਾ ਸਿਰ ਵੱਢ ਦੇਣਾ। ਆਪਾਂ ਜਿੱਥੇ ਵੀ ਜਾਂਦੇ ਹਾਂ ਉੱਥੇ ਸਿਰ ਵੱਢਣੇ ਵਾਲੀਆਂ ਗੱਲਾਂ ਹੀ ਹੁੰਦੀਆਂ, ਇੱਕਣਾ ਕਿਉਂ? ਮੈਨੂੰ ਇਸ ਗੱਲ ਦੀ ਸਮਝ ਨਹੀਂ ਲੱਗੀ। ਫਿਰ ਗੁਰੂ ਨਾਨਕ ਜੀ ਨੇ ਕਿਹਾ, ਭਾਈ ਮਰਦਾਨੇ, ਸੱਚ ਦੀ ਆਵਾਜ਼ ਬੁਲੰਦ ਕਰਨ ਵਾਸਤੇ ਸਿਰ ਤਲੀ ਪਰ ਰੱਖਣਾ ਹੀ ਪੈਂਦਾ। ਇਸੇ ਕਰਕੇ ਆਪਾਂ ਜਿੱਥੇ ਵੀ ਜਾਂਦੇ ਹਾਂ ਉੱਥੇ ਸਿਰ ਵੱਢਣੇ ਦੀਆਂ ਗੱਲਾਂ ਹੁੰਦੀਆਂ ਹੀ ਰਹਿੰਦੀਆਂ। ਤੂੰ ਰਬਾਬ ਫੜ, ਘੋੜੇ ਦੀ ਲਗਾਮ ਛੱਡ ਤੇ ਰੱਬ ਨੂੰ ਯਾਦ ਕਰ। ਮਤਲਬ ਕਿ ਗੁਰੂ ਨਾਨਕ ਦੇਵ ਜੀ ਨੇ ਸਮਝਾਇਆ ਵੀ ਸਰਦਾਰ ਬਣਨਾ ਇੰਨਾ ਸੌਖਾ ਨਹੀਂ, ਆਪਣਾ ਸਿਰ ਤਲੀ ਪਰ ਧਰ ਕੇ ਚੱਲਣਾ ਪੈਂਦਾ। ਇਸੇ ਤਰ੍ਹਾਂ ਇਹ ਬਹੁਤ ਜ਼ਿਆਦਾ ਹੈਰਾਨ ਕਰਨ ਦੇਣੇ ਵਾਲੀ ਗੱਲ ਹੈ ਵੀ ਸਿਰਫ 15 ਸਾਲ ਦੀ ਉਮਰ 'ਚ ਆਪਣੀ ਜਾਨ ਨੂੰ ਖਤਰੇ 'ਚ ਪਾ ਕੇ ਦਲੇਰੀ ਨਾਲ ਸ਼ੇਰ ਨੂੰ ਮਾਰਤਾ ਤਾ Hari Singh ਨਲੂਏ ਨੇ। ਇਹ ਤੇ ਬੜੀ ਸੂਰਮਗਤੀ ਇਨਸਾਨ 'ਚ ਹੋਰ ਕੋਈ ਵੀ ਨਹੀਂ ਹੋ ਸਕਦੀ। ਸੂਰਮੇ ਦੀ ਪਹਿਲੀ ਪਛਾਣ ਹੀ ਹੌਸਲੇ ਵਾਲਾ ਹੋਣਾ ਹੈ। ਜੇ ਇਨਸਾਨ 'ਚ ਹੌਸਲਾ ਨਾ ਹੋਵੇ ਤਾਂ ਉਹਦੀ ਸਿਆਣਪ ਤੇ ਚਲਾਕੀ ਦਾ ਕੋਈ ਫਾਇਦਾ ਨਹੀਂ। Hari Singh ਨਲੂਏ ਦੇ ਵਾਰਸ ਵਨੀਤ ਨਲੂਏ ਨੇ ਆਪਣੀ ਕਿਤਾਬ 'ਚ ਲਿਖਿਆ ਹੈ ਵੀ Maharaja Ranjit Singh ਨੇ 1808 ਦੀ ਵਿਸਾਖੀ ਅੰਮ੍ਰਿਤਸਰ ਮਨਾਈ ਤੀ। ਇਸ ਦਿਨ ਕਿਲ੍ਹਾ ਬੰਗੀਆਂ ਪਰ ਭਾਰੀ ਇਕੱਠ ਹੋਇਆ ਤਾ। ਮਹਾਰਾਜਾ ਨੇ ਨੌਜਵਾਨ ਹਰੀ ਸਿੰਘ ਦੀ ਬਲਵਾਨਤਾ ਨੂੰ ਮੁੱਖ ਰੱਖਦੇ ਹੋਏ ਉਹਨੂੰ ਸ਼ੇਰਦਿਲ ਖਾਲਸਾ ਫੌਜ ਦਾ ਮੁਖੀ ਥਾਪ ਦਿੱਤਾ ਤਾ। ਉਸੇ ਦਿਨ 36 ਸਾਲਾ ਦੇਸਾ ਸਿੰਘ ਮਜੀਠੀਆ ਨੂੰ 400 ਸਵਾਰਾਂ ਤੇ ਜਥੇਦਾਰ ਨਿਹਾਲ ਸਿੰਘ ਅਟਾਰੀ ਵਾਲੇ ਨੂੰ 500 ਸਵਾਰਾਂ ਦਾ ਮੁਖੀਆ ਥਾਪਿਆ ਤਾ। ਸੋਚਣ ਵਾਲੀ ਗੱਲ ਇਹ ਵੀ ਆ ਵੀ 15 ਸਾਲ ਦੀ ਛੋਟੀ ਉਮਰ 'ਚ ਕੋਈ ਬੇਮਿਸਾਲ ਯੋਗਤਾ ਦੇ ਅਦੁੱਤੀ ਗੁਣਾਂ ਵਾਲਾ ਹੀ ਫੌਜੀ ਸਰਦਾਰ ਬਣਨ ਦਾ ਅਹੁਦਾ ਹਾਸਲ ਕਰ ਸਕਦਾ। ਜਿੱਕਣਾ ਜਿੱਕਣਾ ਫਿਰ Hari Singh ਨਲੂਏ ਦੀ ਉਮਰ ਜਵਾਨੀ ਕੰਨੀ ਨੂੰ ਵੱਧਦੀ ਗਈ, ਉਹਦਾ ਕੱਦ ਕਾਠ ਵੀ ਵਧਣ ਲੱਗ ਗਿਆ। ਬਹੁਤੇ ਇਤਿਹਾਸਕਾਰਾਂ ਦੇ ਹਿਸਾਬ ਨਾਲ ਉਹਦਾ ਕੱਦ ਕਾਠ 7 ਫੁੱਟ ਦੇ ਲਗਭਗ ਤਾ ਅਤੇ ਉਹਦਾ ਸਰੀਰ ਗੁੰਦਵਾਂ, ਛਾਤੀ ਚੌੜੀ, ਬਾਹਾਂ ਲੰਬੀਆਂ, ਚਿਹਰਾ ਨੂਰੀ ਅਤੇ ਦਗ-ਦਗ ਕਰਦਾ ਤਾ। ਕਹਿੰਦੇ ਇੱਕ ਵਾਰੀ ਫਰਾਂਸੀਸੀ ਅਫਸਰ ਨਲੂਏ ਸਰਦਾਰ ਨੂੰ ਉਹਦੇ ਦਫ਼ਤਰ 'ਚ ਪਹਿਲੀ ਵਾਰ ਮਿਲਿਆ। ਹਰੀ ਸਿੰਘ ਦਾ ਹੁਸਨਲ ਚਿਰਾਗ ਦਾ ਦਗਦਗ ਕਰਦਾ ਚਿਹਰਾ ਦੇਖ ਕੇ ਉਹ ਅਫਸਰ ਘਬਰਾ ਗਿਆ। ਹਰੀ ਸਿੰਘ ਨੇ ਪੁੱਛਿਆ ਵੀ ਕਿਆ ਗੱਲ, ਤੁਹਾਡੇ ਚਿਹਰੇ ਪਰ ਇੰਨੀ ਘਬਰਾਹਟ ਕਿਉਂ ਆ? ਉਸ ਅਫਸਰ ਨੇ ਜਵਾਬ ਦਿੱਤਾ ਵੀ ਸਰਦਾਰ ਸਾਹਿਬ, ਜੈ ਤੁਹਾਡੇ ਜਲਾਊ ਵਰਗੇ ਚਿਹਰੇ 'ਤੇ ਬਲਵਾਨ ਸਰੀਰ ਵਾਲੇ ਨਾਲ ਕਦੇ ਜੰਗ ਦੇ ਮੈਦਾਨ 'ਚ ਟਾਕਰਾ ਹੋ ਜਾਵੇ ਤਾਂ ਦੁਸ਼ਮਣ ਨੇ ਦੇਖ ਕੇ ਹੀ ਥਰ-ਥਰ ਕੰਬਣ ਲੱਗ ਜਾਣਾ। ਜਿਸ ਤਰ੍ਹਾਂ ਸੂਰਜ ਦੇ ਸਾਹਮਣੇ ਅੱਖਾਂ ਖੋਲ੍ਹ ਕੇ ਲਗਾਤਾਰ ਖੜ੍ਹਨਾ ਔਖਾ ਹੈ, ਉਸੇ ਤਰ੍ਹਾਂ ਮੈਨੂੰ ਤੁਹਾਡੇ ਜਮਾਲ ਰੂਪੀ ਹੁਸਨ ਨੂੰ ਦੇਖ ਕੇ ਮਹਿਸੂਸ ਹੋਇਆ। ਸੋਹਣਾ ਲਾਲ ਸੂਰੀ ਦੇ ਹਿਸਾਬ ਨਾਲ Maharaja Ranjit Singh ਦੀ ਲਾਹੌਰ ਕਚਹਿਰੀ 'ਚ ਹਰੀ ਸਿੰਘ ਨਲੂਏ ਵਰਗਾ ਕੋਈ ਹੋਰ ਸਰਦਾਰ ਨਹੀਂ ਤਾ। ਹਰੀ ਸਿੰਘ ਨਲੂਆ ਅਰਜਨ ਤਾ ਅਤੇ Maharaja Ranjit Singh ਸ਼੍ਰੀ ਕ੍ਰਿਸ਼ਨ ਦੀ ਤਰ੍ਹਾਂ ਤੇ। ਹਰੀ ਸਿੰਘ ਬੜੇ ਤੇ ਬੜੇ ਸੂਰਮੇ ਦੀ ਲਲਕਾਰ ਨੂੰ ਚੁਣੌਤੀ ਦਿੰਦਾ ਹੁੰਦਾ ਤਾ। ਜਿੱਧਰ ਨੂੰ ਵੀ ਉਹ ਚੜ੍ਹਾਈ ਕਰਦਾ ਤਾ, ਸ਼ੇਰ ਵਾਂਗੂ ਦਹਾੜਦਾ ਜਾਂਦਾ ਹੁੰਦਾ ਤਾ। 16 ਸਾਲ ਦੀ ਉਮਰ 'ਚ ਕਸੂਰ ਦੀ ਜੰਗ ਦੇ ਟਾਈਮ ਹਰੀ ਸਿੰਘ ਨੇ ਗਾਜ਼ੀ ਪਠਾਣਾਂ ਦੇ ਇਹੋ ਜਿਹੇ ਛੱਕੇ ਛੁਡਾਏ, ਜਿੱਧਰ ਨੂੰ ਵੀ ਦੇਖਿਆ ਬਸ ਆਪਣੀਆਂ ਜਾਨਾਂ ਬਚਾਉਣ ਵਾਸਤੇ ਉੱਧਰ ਨੂੰ ਹੀ ਭੱਜ ਨਿਕਲੇ। ਨਲੂਏ ਦੀ ਸ਼ੇਰ ਦਿਲ ਰੈਜੀਮੈਂਟ ਦੇ ਸਿੰਘਾਂ ਨੇ ਨੱਠੇ ਜਾਂਦੇ ਬਹਾਦਰ ਨਵਾਬ ਕੁਤਬਦੀਨ ਨੂੰ ਫੜ ਕੇ ਮੁਸ਼ਕਾਂ 'ਚ ਜਕੜ ਲਿਆ। ਇਸ ਨਵਾਬ ਨੇ ਹਿੰਦੂ ਅਤੇ ਸਿੱਖਾਂ ਦੇ ਇਲਾਕਿਆਂ ਅੰਦਰ ਜਿਹੜੇ ਜੁਰਮ ਕਰੇ ਤੇ ਉਹ ਬਹੁਤ ਜ਼ਿਆਦਾ ਦਿਲ ਕੰਬਾਊ ਅਤੇ ਦਹਿਲਾਊ ਤੇ। ਇਹ ਮੁਗਲਾਂ ਦੇ ਵੱਡੇ ਵਡੇਰੇ ਪਿਸ਼ੌਰ ਅਤੇ ਬਾਬਰ ਦੀ ਫੌਜ ਨਾਲ ਹਿੰਦੁਸਤਾਨ ਪਰ ਹਮਲੇ ਦੇ ਟਾਈਮ ਆਏ ਤੇ ਅਤੇ ਬੜੀਆਂ ਬੜੀਆਂ ਜਗੀਰਾਂ ਦੇ ਮਾਲਕ ਹੋਣੇ ਕਰਕੇ ਪਰਜਾ ਪਰ ਬਹੁਤ ਜ਼ੁਲਮ ਕਰਦੇ ਹੁੰਦੇ ਤੇ। ਇਹ ਮੁਗਲਾਂ ਨੇ ਖਾਲਸੇ ਦੀ ਵੱਧ ਰਹੀ ਤਾਕਤ ਨੂੰ ਦੇਖ ਕੇ ਸਿੱਖਾਂ ਦਾ ਨਾਮੋ ਨਿਸ਼ਾਨ ਮਿਟਾਉਣ ਵਾਸਤੇ ਬਹੁਤ ਬੜੀ ਯੋਜਨਾ ਬਣਾਈ ਤੀ। ਜਦ ਫਿਰ ਇਸ ਗੱਲ ਦਾ Maharaja Ranjit Singh ਜੀ ਨੂੰ ਪਤਾ ਲੱਗਿਆ ਤਾਂ ਫਿਰ ਮੁਗਲਾਂ ਨੂੰ ਸਮਝਾਉਣ ਵਾਸਤੇ ਸਰਦਾਰ ਫਤਿਹ ਸਿੰਘ ਕਾਲਿਆਂ ਵਾਲਾ ਅਤੇ ਫਕੀਰ ਅਜ਼ੀਜ਼ੁਦੀਨ ਨੂੰ ਭੇਜਿਆ, ਪਰ ਉਹ ਹੰਕਾਰੀ, ਵਿਹਾਰੀ ਅਤੇ ਦੁਰਾਚਾਰੀ ਮੱਛਰੇ ਹੋਏ ਮੁਗਲ ਨਾ ਟਲੇ। ਉਹਨਾਂ ਦੀ ਭੈੜੀ ਸੋਚ ਨੂੰ ਸਰਦਾਰ ਫਤਿਹ ਸਿੰਘ ਅਤੇ ਫਕੀਰ ਦੇ ਮੂੰਹ 'ਤੇ ਸੁਣ ਕੇ ਅਤੇ ਫਕੀਰ ਜੀ ਨਾਲ ਬਦਸਲੂਕੀ ਅਤੇ ਕੁਬਚਨ ਬੋਲਣੇ ਕਰਕੇ Maharaja Ranjit Singh ਨੇ ਖਾਲਸਾ ਫੌਜ ਨੂੰ ਕਸੂਰ ਕੰਨੀ ਨੂੰ ਕੂਚ ਕਰਨੇ ਦਾ ਹੁਕਮ ਦਿੱਤਾ। ਇਸ ਜੰਗ 'ਚ ਖਾਲਸਾ ਫੌਜ ਨੂੰ ਜਿੱਤ ਮਿਲ ਗਈ। ਮੁਸ਼ਕਾਂ 'ਚ ਜਕੜੇ ਹੋਏ ਨਵਾਬ ਕੁਤਬਦੀਨ ਨੂੰ ਜਦ Maharaja Ranjit Singh ਅੱਗੇ ਪੇਸ਼ ਕਰਿਆ ਤਾਂ Maharaja Ranjit Singh ਨੇ ਹੁਕਮ ਦਿੱਤਾ, ਨਵਾਬ ਖਾਨ ਦੀਆਂ ਮੁਸ਼ਕਾਂ ਖੋਲ੍ਹ ਦਿਓ, ਇਹ ਬਹਾਦਰ ਸੂਰਮਾ ਏ। Maharaja Ranjit Singh ਨੇ ਉਹਨੂੰ ਮਾਰਿਆ ਨਹੀਂ, ਸਗੋਂ ਉਹਨੂੰ ਜਗੀਰ ਦੇ ਕੇ ਪਰਿਵਾਰ ਸਣੇ ਸਤਲੁਜ ਦੇ ਪਾਰ ਮਮਦੋਟ ਇਲਾਕੇ 'ਚ 12 ਪਿੰਡ ਅਤੇ 52,000 ਰੁਪਏ ਸਾਲਾਨਾ ਆਮਦਨ ਦਾ ਪਰਗਾਨਾ ਦੇ ਕੇ ਪੀੜ੍ਹੀ ਦਰ ਪੀੜ੍ਹੀ ਬਖਸ਼ ਦਿੱਤੀ। ਬਾਬਾ ਪ੍ਰੇਮ ਸਿੰਘ ਹੋਤੀ ਮਰਦਾਨ ਦੀ ਲਿਖਤ ਦੇ ਹਿਸਾਬ ਨਾਲ ਇਹ ਜਗੀਰ ਅੱਜ ਤੱਕ ਇਸ ਘਰਾਣੇ ਕੋਲ ਹੀ ਹੈ। ਇਸ ਤਰ੍ਹਾਂ ਫਿਰ ਕਸੂਰ ਦਾ ਇਲਾਕਾ 28 ਫਰਵਰੀ 1806 ਨੂੰ ਖਾਲਸਾ ਰਾਜ 'ਚ ਸ਼ਾਮਲ ਹੋ ਗਿਆ। ਸਰਦਾਰ ਨਿਹਾਲ ਸਿੰਘ ਜੀ ਅਟਾਰੀ ਵਾਲਿਆਂ ਨੂੰ, ਜਿਹੜੇ ਇਸ ਮੁਹਿੰਮ ਦੇ ਮੁੱਖ ਪ੍ਰਬੰਧਕ ਤੇ, ਇਹ ਇਲਾਕਾ ਸੰਭਾਲ ਖਾਲਸਾ ਫੌਜਾਂ ਜਿੱਤ ਕੇ ਧੌਂਸੇ ਵਜਾਉਂਦੀਆਂ ਲਾਹੌਰ ਪੁੱਜੀਆਂ ਦੀਆਂ। ਸਰਦਾਰ ਹਰੀ ਸਿੰਘ ਨਲੂਆ ਦਾ ਫੌਜੀ ਜੀਵਨ 1804 'ਚ ਘੋੜਸਵਾਰ ਅਤੇ ਪੈਦਲ ਰੈਜੀਮੈਂਟ ਨਾਲ ਸ਼ੁਰੂ ਹੋਇਆ ਤਾ, ਪਰ 1807 'ਚ ਇਸ 'ਚ ਹਾਥੀ, ਊਂਠ ਆਦਿ ਸ਼ਾਮਲ ਕਰਕੇ ਦੋ ਬਟਾਲੀਅਨਾਂ ਬਣਾ ਦਿੱਤੀਆਂ ਤੀਆਂ।
ਸੀਤਾਰਾਮ ਕੋਹਲੀ ਦੇ ਹਿਸਾਬ ਨਾਲ ਇੱਕ ਦਸਤੇ 'ਚ 632 ਆਦਮੀ ਤੇ, ਦੂਏ ਦਸਤੇ 'ਚ 910 ਆਦਮੀ ਤੇ। ਸਰਦਾਰ ਹਰੀ ਸਿੰਘ ਵਾਲੀ ਪਲਟਨ 'ਚ 632 'ਚ ਤੇ 576 ਲੜਾਕੂ ਤੇ 56 ਸਹਾਇਕ, ਜਿੱਕਣਾ ਝੰਡਾ ਬਰਦਾਰ, ਗ੍ਰੰਥੀ ਸਿੰਘ, ਘੜਿਆਲੀ ਜਿਨ੍ਹਾਂ ਨੂੰ ਟਾਈਮ ਕੀਪਰ ਕਹਿੰਦੇ ਆ, ਖਾਲਾਸੀਜ਼ ਜਿਨ੍ਹਾਂ ਨੂੰ ਟੈਂਟ ਪਿੱਚਰ ਕਹਿੰਦੇ ਆ, ਹਲਕੇ ਲੁਹਾਰ ਤੇ ਤਰਖਾਣ ਆਦਿ ਤੇ। ਪਹਿਲਾਂ ਪਹਿਲਾਂ ਸਿੱਖ ਸੈਨਿਕਾਂ ਦੀ ਵਰਦੀ ਚਿੱਟੇ ਰੰਗ ਦੀ ਹੁੰਦੀ ਤੀ, ਪਰ ਫਿਰ ਫਰਾਂਸੀਸੀ ਅਫਸਰਾਂ ਨਾਲ ਸਲਾਹ ਮਸ਼ਵਰਾ ਕਰਕੇ ਵਰਦੀ 'ਚ ਜਾਕਟ ਲਾਲ ਰੰਗ ਦੀ, ਪਤਲੂਨ ਨੀਲੀ ਤੇ ਛਾਤੀ ਪਰ ਚਿੱਟੇ ਜਾਂ ਕਾਲੇ ਰੰਗ ਦੀ ਪੱਟੀ ਬਣਾ ਤੀ। ਅਲੱਗ-ਅਲੱਗ ਅਹੁਦਿਆਂ ਦੀ ਪਛਾਣ ਵਾਸਤੇ ਸੁਨਹਿਰੀ ਧਾਗਾ, ਵਧੀਆ ਕਿਸਮ ਦੀ ਫੀਤੀ, ਸੁਨਹਿਰੀ ਤੇ ਚਾਂਦੀ ਰੰਗੀ ਡੋਰੀ ਜਾਂ ਸੁਨਹਿਰੀ ਝਾਲਰ ਕਮੀਜ਼ ਪਰ ਲਗਾਉਂਦੇ ਹੁੰਦੇ ਤੇ। ਹੁਣ ਗੱਲ ਕਰਦੇ ਆਪਾਂ ਹਰੀ ਸਿੰਘ ਨਲੂਏ ਦੇ ਜਰਨੈਲੀ ਰੁਤਬੇ ਦੀ। ਫੌਜ ਅੰਦਰ ਜਰਨੈਲ ਦਾ ਰੁਤਬਾ ਸਭ ਤੇ ਸ਼੍ਰੋਮਣੀ ਆ। ਇਹ ਰੁਤਬਾ ਕਿਸੇ ਰੂਹਾਨੀ ਭਰਪੂਰ ਸ਼ਖਸੀਅਤ ਤੇ ਗੈਬੀ ਤਾਕਤ ਵਾਲੇ ਨੂੰ ਹੀ ਦਿੱਤਾ ਜਾਂਦਾ। Maharaja Ranjit Singh ਦੇ ਦਰਬਾਰ 'ਚ ਹਰੀ ਸਿੰਘ ਨੇ ਇਹ ਅਹੁਦਾ ਆਪਣੇ ਬਲਬੂਤੇ ਪਰ ਹਾਸਲ ਕਰਿਆ ਤਾ। ਮਤਲਬ ਕਿ ਖਿਦਮਤਗਾਰ ਤੇ ਸਰਦਾਰ, ਸਰਦਾਰ ਤੇ ਸਿਪਾਹੀ ਸਲਾਰ, ਸਿਪਾਹ ਸਲਾਰ ਤੇ ਗਵਰਨਰ ਤੇ ਗਵਰਨਰ ਤੇ ਜਰਨੈਲੀ ਹਾਸਲ ਕਰੀ ਤੀ। ਖਾਲਸਾ ਰਾਜ ਅੰਦਰ ਭਾਵੇਂ ਹੋਰ ਵੀ ਜਰਨੈਲ ਤੇ, ਪਰ ਜੋ ਚਾਰ ਚੰਨ ਇਸ ਅਹੁਦੇ ਨੇ ਲਾਏ, ਉਹ ਹੋਰਾਂ ਤੇ ਅਲੱਗ ਤੇ। ਮਤਲਬ ਵੀ ਖਾਲਸਾ ਪੰਥ ਦਾ ਹੰਸ ਬਣ ਗਿਆ ਤਾ ਹੁਣ ਹਰੀ ਸਿੰਘ ਨਲੂਆ। ਦੁਨੀਆ ਅੰਦਰ ਭਾਵੇਂ ਬਥੇਰੇ ਜਰਨੈਲ ਪੈਦਾ ਹੋਏ ਹੋਣੇ, ਪਰ ਸਰਦਾਰ ਹਰੀ ਸਿੰਘ ਨਲੂਏ ਵਰਗਾ ਬਾਕਮਾਲ, ਪ੍ਰਤਿਭਾਵਾਨ, ਨੀਤੀਵਾਨ, ਬਾਮਿਸਾਲ ਠਾਠ ਬਾਠ ਤੇ ਪ੍ਰਸ਼ੰਸਕ ਸ਼ਾਇਦ ਕੋਈ ਵੀ ਨਹੀਂ ਲੱਭਣਾ। ਹਰੀ ਸਿੰਘ ਨਲੂਆ ਕਰਮ, ਚਾਲ ਢਾਲ, ਬੋਲ ਚਾਲ ਤੇ ਰਾਜ ਪ੍ਰਬੰਧ ਦੀਆਂ ਬਰੀਕੀਆਂ ਬਾਰੇ ਬਹੁਤ ਸੂਝ-ਬੂਝ ਰੱਖਦਾ ਹੁੰਦਾ ਤਾ। ਇਹ ਤੋਂ ਇਲਾਵਾ ਸ਼ਸਤਰ ਅਸਤਰ ਤੇ ਘੋੜਿਆਂ ਦੀ ਪਛਾਣ ਦਾ ਵੀ ਪੂਰਾ ਪਾਰਖੂ ਤਾ ਤੇ ਜੰਗਾਂ ਯੁੱਧਾਂ ਦੇ ਤੌਰ ਤਰੀਕਿਆਂ ਤੇ ਪਹਿਲੂਆਂ 'ਚ ਵੀ ਚੰਗੀ ਤਰ੍ਹਾਂ ਮਾਹਿਰ ਤਾ। 19ਵੀਂ ਸਦੀ 'ਚ 1887 ਦੇ ਬਰਤਾਨੀਆ 'ਤੇ ਛਪਦੇ ਸਪਤਾਹਿਕ ਅਖਬਾਰ ਟਿਟਬਿਟਸ, ਜੋ ਮਿਸਟਰ ਲੇਨਾਰਡ ਕੁਰੂਕੰਬ ਦੇ ਐਡੀਟਰੀ ਥੱਲੇ ਹਰ ਸ਼ਨੀਵਾਰ ਬੜੀ ਗਿਣਤੀ 'ਚ ਛਪਦਾ ਤਾ, ਉਸ ਅਖਬਾਰ ਨੇ ਦੁਨੀਆ ਦੇ ਜਰਨੈਲਾਂ ਦੀ ਬਹਾਦਰੀ ਦਾ ਬਹੁਤ ਹੀ ਗੌਰ ਨਾਲ ਤੁਲਨਾਤਮਿਕ ਵਿਸ਼ਲੇਸ਼ਣ ਕਰਿਆ ਤਾ। ਅਖੀਰ 'ਚ ਇਹ ਨਿਚੋੜ ਕੱਢਿਆ ਉਹਨਾਂ ਨੇ ਵੀ ਸੰਸਾਰ ਦਾ ਸਭ ਤੋਂ ਵੱਧ ਸਫਲ ਜਰਨੈਲ ਕੌਣ ਹੋਇਆ ਹੈ। ਉਸ ਅਖਬਾਰ 'ਚ ਇੰਗਲਿਸ਼ 'ਚ ਲਿਖਿਆ ਗਿਆ ਤਾ ਵੀ "Some people might think that Napoleon was a great general. Some might name Marshal Hindenburg, Lord Kitchener, General Crozier or Duke of Wellington, etc. And some going further might say Hulagu Khan, Genghis Khan, Richard or Alauddin, etc. But let me tell you that in the north of India, a general of the name of Hari Singh Nalwa of the Sikh prevailed. Had he lived longer and had the sources and artillery of the British, he would have conquered most of Asia and Europe." ਅਖਬਾਰ ਦੀ ਇਸ ਸਟੇਟਮੈਂਟ ਦਾ ਮਤਲਬ ਤਾ ਵੀ ਕਈ ਤਾਂ ਨਪੋਲੀਅਨ ਦਾ ਨਾਂ ਲਉਂਗੇ ਵੀ ਉਹ ਮਹਾਨ ਜਰਨੈਲ ਤਾ, ਕਈ Marshal Hindenburg, Lord Kitchener, General Crozier, Duke of Wellington ਆਦਿ ਦੇ ਨਾਂ ਲਉਂਗੇ, ਕਈ ਹੋਰਾਂ ਦਾ ਨਾਂ ਲਉਂਗੇ ਜਿੱਕਣਾ ਹਲਾਕੂ ਖਾਨ, ਚੰਗੇਜ਼ ਖਾਨ, ਰਿਚਰਡ ਤੇ ਅਲਾਊਦੀਨ। ਪਰ ਮੈਂ ਤੁਹਾਨੂੰ ਦੱਸਦਾ ਵੀ ਉੱਤਰੀ ਭਾਰਤ 'ਚ ਹਰੀ ਸਿੰਘ ਨਲੂਆ ਨਾਂ ਦਾ ਸਿੱਖ ਜਰਨੈਲ ਬਹੁਤ ਹੀ ਹੋਣਹਾਰ ਤੇ ਬੜੇ ਬਲ ਵਾਲਾ ਹੋਇਆ ਏ। ਜੇ ਉਹ ਹੋਰ ਵੀ ਲੰਬੇ ਟਾਈਮ ਤੱਕ ਜਿਉਂਦਾ ਰਹਿੰਦਾ ਤੇ ਉਹਦੇ ਕੋਲ ਬਰਤਾਨੀਆ ਦੀ ਫੌਜ ਵਰਗੇ ਸਾਧਨ ਤੇ ਤੋਪਖਾਨੇ ਹੁੰਦੇ, ਤਾਂ ਉਹ ਏਸ਼ੀਆ ਤੇ ਯੂਰਪ ਦਾ ਬਹੁਤ ਸਾਰਾ ਇਲਾਕਾ ਹਥਿਆ ਸਕਦਾ ਤਾ। ਉਸ ਅੰਗਰੇਜ਼ ਨੇ ਅਖਬਾਰ 'ਚ ਇਹ ਵੀ ਲਿਖਿਆ ਵੀ ਇੱਕ ਮਾਮੂਲੀ ਜਿਹੀ ਗਿਣਤੀ ਵਾਲੀ ਫੌਜ ਨਾਲ ਹਰੀ ਸਿੰਘ ਨੇ ਅਫਗਾਨਿਸਤਾਨ ਵਰਗੇ ਮੁਲਕ ਪਰ ਜਿੱਤ ਹਾਸਲ ਕਰ ਲਈ ਤੀ ਤੇ ਅਫਗਾਨਾਂ ਪਰ ਇਹੋ ਜਿਹਾ ਸਿੱਕਾ ਜਮਾਇਆ ਵੀ ਜਿਹੜਾ ਹਰੀ ਸਿੰਘ ਦੀ ਹੋਣਹਾਰਤਾ ਦੀ ਗਵਾਹੀ ਦਿੰਦਾ ਹੈ। ਅਫਗਾਨਿਸਤਾਨ ਉਹ ਮੁਲਕ ਆ ਜਿਹਦੇ 'ਚ ਤਿੰਨ ਵਾਰ ਅੰਗਰੇਜ਼ੀ ਫੌਜਾਂ ਦਾ ਖੂਨ ਡੁੱਲ੍ਹਿਆ, ਪਰ ਫਿਰ ਵੀ ਉਹ ਉੱਥੇ ਅਮਨ ਕਾਨੂੰਨ ਨਹੀਂ ਤੀਆਂ ਬਣਾ ਸਕੀਆਂ, ਹਾਲਾਂਕਿ ਉਹਨਾਂ ਕੋਲ ਬੜੀ ਗਿਣਤੀ 'ਚ ਫੌਜ ਤੇ ਜੰਗੀ ਸਾਜ਼ੋ ਸਮਾਨ ਤਾ। ਹਰੀ ਸਿੰਘ ਨਲੂਏ ਨੇ ਸਾਬਤ ਕਰਤਾ ਵੀ ਸਿੱਖ ਕੌਮ ਦੁਨੀਆ ਦੀ ਬਹਾਦਰ ਤੇ ਲੜਾਕੂ ਕੌਮ ਆ। ਇਸ ਕੌਮ ਦੇ ਦਿਲਾਂ ਅੰਦਰ ਗੁਰੂ ਵਸਦਾ ਏ ਤੇ ਇਹ ਗੁਰੂ ਦੀ ਸਿੱਖਿਆ ਤੇ ਉਪਦੇਸ਼ ਦੇ ਧਾਰਨੀ ਆ। ਹਰੀ ਸਿੰਘ ਨਲੂਏ ਸਰਦਾਰ ਦਾ ਦਬਦਬਾ, ਖੌਫ ਤੇ ਧਾਕ ਪਠਾਣਾਂ ਦੇ ਦਿਲਾਂ ਅੰਦਰ ਇੱਕਣਾ ਬੈਠ ਗਿਆ, ਜਿੱਕਣਾ ਬੱਕਰੀ ਸ਼ੇਰ ਤੇ ਡਰਦੀ ਹੁੰਦੀ ਆ। ਹਰੀ ਸਿੰਘ ਨੂੰ ਦੇਖਦੇ ਸਾਰ ਹੀ ਪਠਾਣਾਂ ਦੇ ਚਿਹਰੇ ਪੀਲੇ ਫੱਕ ਵਰਗੇ ਹੋ ਜਾਂਦੇ ਤੇ ਨਾਲੇ ਮੂੰਹ ਸੁੱਕ ਜਾਂਦੇ ਤੇ। ਜਦ ਪਠਾਣਾਂ ਦੇ ਬੱਚੇ ਅੜੀ ਕਰਦੇ ਹੁੰਦੇ ਤੇ ਨਾਲੇ ਰੋਂਦੇ ਹੁੰਦੇ ਤੇ ਜਾਂ ਫਿਰ ਕਹਿਣਾ ਨਹੀਂ ਤੇ ਮੰਨਦੇ ਹੁੰਦੇ, ਤਾਂ ਪਠਾਣੀਆਂ ਆਪਣੇ ਬੱਚਿਆਂ ਨੂੰ ਇਹ ਕਹਿ ਕੇ ਡਰਾਉਂਦੀਆਂ ਹੁੰਦੀਆਂ ਤੀਆਂ ਵੀ ਚੁੱਪ ਕਰ ਜਾਓ, ਨਹੀਂ ਤਾਂ ਹਰੀ ਸਿੰਘ ਨਲੂਆ ਆ ਜਾਊਗਾ। ਇਤਿਹਾਸਕ ਤੱਥਾਂ ਦੇ ਹਿਸਾਬ ਨਾਲ ਹਰੀ ਸਿੰਘ ਨਲੂਏ ਦੇ ਇੱਕ ਹੁਕਮ ਨੇ ਅਫਗਾਨਾਂ ਨੂੰ ਸਲਵਾਰਾਂ ਪਾਉਣ ਵਾਸਤੇ ਮਜਬੂਰ ਕਰਤਾ ਤਾ। ਹਰੀ ਸਿੰਘ ਨਲੂਏ ਦਾ ਹੁਕਮ ਇਹ ਤਾ ਵੀ ਏ ਅਫਗਾਨੋ, ਜੇ ਤੁਹਾਡੇ 'ਚ ਕੋਈ ਦਮ ਆ, ਅਣਖ ਆ, ਤਾਂ ਸਿੱਖ ਫੌਜਾਂ ਦਾ ਜੰਗ ਦੇ ਮੈਦਾਨ 'ਚ ਮੁਕਾਬਲਾ ਕਰੋ, ਨਹੀਂ ਤਾਂ ਸਲਵਾਰਾਂ ਪਾ ਲਓ, ਕਿਉਂਕਿ ਮੈਨੂੰ ਜੰਗ ਅੰਦਰ ਅਫਗਾਨ ਬੰਦਿਆਂ ਤੇ ਜਨਾਨੀਆਂ 'ਚ ਕੋਈ ਫਰਕ ਨਹੀਂ ਲੱਗਿਆ ਤੇ ਜਿੱਕਣਾ ਜਨਾਨੀਆਂ ਸਲਵਾਰਾਂ ਪਾਉਂਦੀਆਂ, ਤੁਸੀਂ ਵੀ ਉੱਕਣਾ ਹੀ ਪਾ ਲਓ। ਇੱਕਣਾ ਫਿਰ ਸਿੱਖ ਜਰਨੈਲ ਦਾ ਹੁਕਮ ਮੰਨ ਕੇ ਮੁਗਲਾਂ ਨੇ ਸਲਵਾਰਾਂ ਪਾਉਣੀਆਂ ਸ਼ੁਰੂ ਕਰਤੀਆਂ। ਵਿਨੀਤ ਨਲੂਏ ਨੇ ਵੀ ਆਪਣੀ ਕਿਤਾਬ ਦੇ 264ਵੇਂ ਪੰਨੇ ਪਰ ਲਿਖਿਆ ਹੋਇਆ ਵੀ ਦਰਸ਼ਨੀ ਡਿਉਢੀ ਅੰਮ੍ਰਿਤਸਰ ਕੋਲ ਭਾਈ ਮਿਲਖਾ ਸਿੰਘ ਨੇ ਮੈਨੂੰ ਇਹ ਗੱਲ ਦੱਸੀ ਵੀ ਹਰੀ ਸਿੰਘ ਨਲੂਏ ਨੇ ਪਠਾਣਾਂ ਨੂੰ ਇਹ ਸਲਾਹ ਦਿੱਤੀ ਤੀ ਵੀ ਜਿਹੜੇ ਪਠਾਣ ਸਲਵਾਰਾਂ ਪਾ ਲੂੰਗੇ, ਉਹਨਾਂ ਪਰ ਸਿੱਖ ਹਮਲਾ ਨਹੀਂ ਕਰੂੰਗੇ, ਕਿਉਂਕਿ ਸਲਵਾਰਾਂ ਜਨਾਨੀਆਂ ਪਾਉਂਦੀਆਂ ਤੇ ਸਿੱਖ ਕਦੇ ਵੀ ਬੱਚੇ, ਜਨਾਨੀਆਂ, ਬਿਮਾਰ, ਕਮਜ਼ੋਰ ਬੁੜ੍ਹਿਆਂ ਪਰ ਹਮਲਾ ਨਹੀਂ ਕਰਦੇ। ਹਰੀ ਸਿੰਘ ਦੀ ਇਹ ਸਲਾਹ ਮੰਨ ਕੇ ਬਹੁਤ ਸਾਰੇ ਪਠਾਣਾਂ ਨੇ ਸਲਵਾਰਾਂ ਪਾਉਣੀਆਂ ਸ਼ੁਰੂ ਕਰਤੀਆਂ ਤੀਆਂ, ਜਿਹਦੇ ਬਾਅਦ ਲੰਬਾ ਕਮੀਜ਼ ਤੇ ਸਲਵਾਰ, ਜਿਹਨੂੰ ਅੱਜ ਆਪਾਂ ਪਠਾਣੀ ਸੂਟ ਵੀ ਕਹਿੰਦੇ ਆ, ਉਹ ਇੱਕ ਫੈਸ਼ਨ ਬਣ ਗਿਆ। ਸਰਦਾਰ ਮਹਿਤਾਬ ਸਿੰਘ, ਜਿਹੜਾ ਕਿ ਲੰਡਨ 'ਚ ਟੈਕਸੀ ਚਲਾਉਂਦਾ ਏ, ਉਹਨੇ 12 ਅਕਤੂਬਰ 2008 ਨੂੰ ਇੱਕ ਬਹੁਤ ਹੀ ਦਿਲਚਸਪ ਖਬਰ ਸਰਦਾਰ ਹਰੀ ਸਿੰਘ ਨਲੂਏ ਦੇ ਸੰਬੰਧ 'ਚ ਇੰਟਰਨੈਟ ਪਰ ਪਾਈ। ਉਹਨੇ ਲਿਖਿਆ ਵੀ ਇੱਕ ਦਿਨ ਦੁਪਹਿਰ ਦੇ 2:30 ਵਜੇ ਤੇ ਅਫਗਾਨਿਸਤਾਨ ਦਾ ਇੱਕ ਟੈਕਸੀ ਡਰਾਈਵਰ, ਜਿਹੜਾ ਮੇਰਾ ਦੋਸਤ ਆ, ਉਹਨੇ ਮੈਨੂੰ ਦੱਸਿਆ ਵੀ ਸਰਦਾਰ ਜੀ, ਮੈਂ ਇਹ ਗੱਲ ਆਪਣੇ ਤਾਲਿਬਾਨ ਭਰਾਵਾਂ ਤੇ ਆਪਣੇ ਕੰਨਾਂ ਨਾਲ ਸੁਣੀ ਆ ਵੀ ਪਿੱਛੇ ਜਿਹੇ ਜਦ ਤਾਲਿਬਾਨ ਹਿੰਦੂਆਂ, ਸਿੱਖਾਂ, ਈਸਾਈਆਂ ਦੀ ਧਾਰਮਿਕ ਸਥਾਨਾਂ ਨੂੰ ਬਰਬਾਦ ਕਰ ਰਹੇ ਤੇ, ਤਾਂ ਇੱਕ ਦਿਨ ਉਹ ਜਦ ਹਰੀ ਸਿੰਘ ਨਲੂਏ ਦੇ ਨਾਂ 'ਤੇ ਬਣੇ ਗੁਰਦੁਆਰੇ ਕੋਲ ਪਹੁੰਚੇ ਤੇ ਉਹਨਾਂ ਨੂੰ ਢਾਉਣ ਦੀ ਕੋਸ਼ਿਸ਼ ਕਰਨ ਦੀ ਸੋਚੀ, ਤਾਂ ਬਾਹਰ ਹਰੀ ਸਿੰਘ ਨਲੂਏ ਦਾ ਨਾਂ ਪੜ੍ਹ ਕੇ ਦਹਿਲ ਗਏ। ਉਹ ਗੁਰਦੁਆਰੇ ਦੇ ਅੰਦਰ ਨਹੀਂ ਵੜ ਸਕੇ ਤੇ ਨਾ ਹੀ ਕੋਈ ਨੁਕਸਾਨ ਪਹੁੰਚਾਇਆ। ਮਤਲਬ ਕਿ ਮੁਗਲਾਂ ਵਾਸਤੇ ਹਰੀ ਸਿੰਘ ਦਾ ਨਾਂ ਅਜੇ ਤੱਕ ਵੀ ਹਊਆ ਬਣਿਆ ਹੋਇਆ ਹੈ। Maharaja Ranjit Singh ਦਾ ਰਾਜ ਸਤਲੁਜ ਤੇ ਲੈ ਕੇ ਹਿੰਦੂ ਕੁਸ਼ ਟਰਾਂਸ ਇੰਡਸ ਪਹਾੜੀਆਂ ਤੱਕ ਫੈਲਿਆ ਹੋਇਆ ਤਾ।
ਇਸ ਰਾਜ ਅੰਦਰ Hari Singh Nalwa commander in chief ਤਾ। ਹਰੀ ਸਿੰਘ ਦੀ ਬੜੀ ਘਾਲ ਕਮਾਈ ਕਰਕੇ ਤੇ ਖਾਲਸਾ ਫੌਜ ਦੇ ਆਸਰੇ ਮੁਗਲਾਂ ਦੇ 800 ਸਾਲ ਤੇ ਚੱਲ ਰਹੇ ਰਾਜ ਦੀਆਂ ਜੜ੍ਹਾਂ ਪੁੱਟ ਹੋ ਗਈਆਂ ਤੀਆਂ। ਮੁਗਲਾਂ ਦੇ ਰਾਜ 'ਚ ਹਿੰਦੁਸਤਾਨੀਆਂ ਦੀ ਜਿਹੜੀ ਲੁੱਟ ਖਸੁੱਟ, ਮਾਰ ਧਾੜ ਤੇ ਜਨਾਨੀਆਂ ਪਰ ਜੋ ਜਬਰ ਜਨਾਹ ਤੇ ਬਲਾਤਕਾਰ ਹੋ ਰਹੇ ਤੇ, ਉਹ ਬਿਆਨ ਕਰਨੇ ਤੇ ਬਾਹਰ ਦੀ ਗੱਲ ਤੀ ਤੇ ਦਰਾ ਖੈਬਰ ਕੰਨੀ ਤੇ ਮੁਗਲ ਬਿਨਾਂ ਕਿਸੇ ਡਰ ਤੇ ਦਾਖਲ ਹੁੰਦੇ ਤੇ। ਹਰੀ ਸਿੰਘ ਨਲੂਏ ਨੇ ਜਮਰੋਦ ਪਰ ਕਬਜ਼ਾ ਕਰਕੇ ਖੈਬਰ ਦਰੇ ਦਾ ਰਸਤਾ ਹਮੇਸ਼ਾ ਵਾਸਤੇ ਬੰਦ ਕਰਤਾ। ਪਿਛਲੀਆਂ 2 ਸਦੀਆਂ ਤੇ ਬਰਤਾਨੀਆ, ਰੂਸ ਤੇ ਅਮਰੀਕਾ ਅਫਗਾਨਿਸਤਾਨ ਦੇ ਖਿੱਤੇ ਨੂੰ ਸਰ ਕਰਨ ਵਾਸਤੇ ਜ਼ੋਰ ਲਾ ਰਹੇ ਤੇ, ਪਰ ਕਾਮਯਾਬ ਨਹੀਂ ਤੇ ਹੋ ਰਹੇ ਤੇ ਆਪਣੇ ਬਹੁਤ ਭਾਰੀ ਨੁਕਸਾਨ ਕਰਵਾ ਰਹੇ ਤੇ। ਹਲੇ ਤੱਕ ਸਿਰਫ ਹਰੀ ਸਿੰਘ ਨਲੂਆ ਹੀ ਕਾਮਯਾਬ ਹੋਇਆ ਤਾ, ਕਿਉਂਕਿ ਉਹ ਸਾਰੀ ਜ਼ਿੰਦਗੀ ਖਾਲਸਾ ਸਜ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਅਸੂਲਾਂ ਪਰ ਚੱਲਦਾ ਤਾ। ਗੁਰਮਤਿ ਮਰਿਆਦਾ 'ਚ ਪਰਪੱਕ ਹੋਣੇ ਕਰਕੇ ਹਰੀ ਸਿੰਘ ਨਲੂਏ ਦਾ ਚਾਲ ਚੱਲਣ ਪੂਰਨ ਤੌਰ ਪਰ ਬੇਦਾਗ ਤਾ। ਆਮ ਤਾਂ ਕਿਆ, ਸਗੋਂ ਜੰਗ ਦੇ ਟਾਈਮ ਵੀ ਸਿੱਖ ਸੈਨਿਕਾਂ ਨੂੰ ਹਰੀ ਸਿੰਘ ਨੇ ਹੁਕਮ ਦਿੱਤਾ ਹੋਇਆ ਤਾ ਵੀ ਕਿਸੇ ਵੀ ਜਨਾਨੀ 'ਤੇ ਨਾ ਵਾਰ ਕਰਨਾ ਹੈ ਤੇ ਨਾ ਉਹਦੀ ਇੱਜ਼ਤ ਨੂੰ ਹੱਥ ਪਾਉਣਾ ਹੈ। ਗੁਰੂ ਸਾਹਿਬਾਂ ਦੇ ਉਪਦੇਸ਼ ਦੇ ਹਿਸਾਬ ਨਾਲ ਹਰੀ ਸਿੰਘ ਆਪਣੇ ਸੈਨਿਕਾਂ ਨੂੰ ਪਰਾਈ ਜਨਾਨੀ ਦੇ ਸੰਗ ਤੋਂ ਰੋਕਦਾ ਹੁੰਦਾ ਤਾ ਤੇ ਕਹਿੰਦਾ ਹੁੰਦਾ ਤਾ ਵੀ ਕਾਮ ਬੰਦੇ ਦੇ ਜੱਤ, ਸੱਤ ਤੇ ਪੱਤ ਨੂੰ ਖਤਮ ਕਰ ਦਿੰਦਾ ਏ। ਹਰੀ ਸਿੰਘ ਇਹ ਵੀ ਕਹਿੰਦਾ ਹੁੰਦਾ ਤਾ ਵੀ ਸਿੱਖ ਦਾ ਫਰਜ਼ ਆ ਜਨਾਨੀ ਦੀ ਇੱਜ਼ਤ ਨੂੰ ਬਣਾ ਕੇ ਰੱਖਣਾ ਤੇ ਹਮੇਸ਼ਾ ਉਹਦਾ ਸਤਿਕਾਰ ਕਰਨਾ। ਇਸੇ ਕਰਕੇ ਆਪਣੇ ਜੀਵਨ ਕਾਲ 'ਚ ਨਲੂਏ ਸਰਦਾਰ ਨੇ ਬਹੁਤ ਸਾਰੀਆਂ ਔਰਤਾਂ ਨੂੰ ਮੁਗਲਾਂ ਕੰਨੀ ਤੇ ਹੋ ਰਹੇ ਜ਼ੁਲਮਾਂ ਤੇ ਬਚਾਇਆ ਤਾ ਤੇ ਆਪਣਾ ਕਿਰਦਾਰ ਹਮੇਸ਼ਾ ਹੀ ਉੱਚਾ ਰੱਖਿਆ ਤਾ। ਇੱਕ ਵਾਰ ਦੀ ਗੱਲ ਆ ਵੀ ਪੱਛਮੀ ਪੰਜਾਬ ਦੇ ਪਿਸ਼ੌਰ ਇਲਾਕੇ 'ਚ ਸਰਹੱਦੀ ਪਿੰਡ 'ਚ ਤੇ ਇੱਕ ਹਿੰਦੂ ਪਰਿਵਾਰ ਆਪਣੇ ਪੁੱਤਰ ਨੂੰ ਵਿਆਹ ਕੇ ਡੋਲੀ ਲੈ ਕੇ ਜਾ ਰਹੇ ਤੇ। ਰਸਤੇ 'ਚ ਡਾਕੂ ਪਠਾਣਾਂ ਨੇ ਉਹਨਾਂ ਦੇ ਕੋਲ ਤੇ ਕੀਮਤੀ ਚੀਜ਼ਾਂ ਤੇ ਗਹਿਣੇ ਗੱਟੇ ਲੁੱਟ ਲਏ ਤੇ ਵਿਆਹ ਕੇ ਲਿਆਂਦੀ ਕੁੜੀ ਦਾ ਵੀ ਧੱਕੇ ਨਾਲ ਅਪਹਰਨ ਕਰ ਲਿਆ। ਉਸੇ ਇਲਾਕੇ 'ਚ ਕੁਦਰਤੀ Hari Singh Nalwa ਗਵਰਨਰ ਤਾ। ਲਾੜੇ ਨੇ ਤੇ ਉਹਦੇ ਮਾਪਿਆਂ ਨੇ ਇਸ ਵਾਰਦਾਤ ਦੀ ਸ਼ਿਕਾਇਤ ਹਰੀ ਸਿੰਘ ਕੋਲ ਲਾਤੀ। ਜਰਨੈਲ ਨੇ ਕਚਹਿਰੀ ਲਾ ਲਈ ਤੇ ਲਾੜੇ ਦੇ ਘਰ ਵਾਲਿਆਂ ਦੀ ਗੱਲ ਸੁਣ ਕੇ ਹੁਕਮ ਦਿੱਤਾ ਵੀ ਇਸ ਲਾੜੇ ਨੂੰ ਕੈਦ ਕਰ ਲਓ, ਇਹ ਆਪਣੀ ਪਤਨੀ ਨੂੰ ਨਹੀਂ ਬਚਾ ਸਕਿਆ। ਸੁਣਵਾਈ ਦੇ ਟਾਈਮ ਡਾਕੂਆਂ ਦੇ ਬੰਦੇ ਇਸ ਵਾਰਦਾਤ ਦੀ ਸੁਣਵਾਈ ਨੂੰ ਬੜੀ ਗੌਰ ਨਾਲ ਸੁਣ ਰਹੇ ਤੇ ਤੇ ਦੇਖ ਰਹੇ ਤੇ ਵੀ ਜਰਨੈਲ ਕਿਆ ਫੈਸਲਾ ਦਿੰਦਾ। ਜਦ ਡਾਕੂਆਂ ਦੇ ਸਾਥੀਆਂ ਨੇ ਹਰੀ ਸਿੰਘ ਦਾ ਫੈਸਲਾ ਸੁਣਿਆ ਤਾਂ ਉਹਨਾਂ ਦੇ ਚਿਹਰੇ ਪਰ ਖੁਸ਼ੀ ਆ ਗਈ ਵੀ ਅਸੀਂ ਤਾਂ ਹੁਣ ਬਚ ਜਾਣਾ। ਫੈਸਲੇ ਦੇ ਟਾਈਮ ਹਰੀ ਸਿੰਘ ਆਪਣੀਆਂ ਤੇਜ਼ ਪਰ ਦਬੀਆਂ ਅੱਖਾਂ ਨਾਲ ਆਲੇ ਦੁਆਲੇ ਬੜੀ ਗੌਰ ਨਾਲ ਦੇਖ ਰਿਹਾ ਤਾ। ਉਹਨੇ ਦੇਖ ਲਿਆ ਵੀ ਜਿਹੜੇ ਦੋ ਬੰਦੇ ਫੈਸਲਾ ਸੁਣ ਕੇ ਖੁਸ਼ੀ 'ਚ ਫੁੱਲੇ ਨਹੀਂ ਸਮਾ ਰਹੇ, ਇਹ ਕਾਰਾ ਇਹਨਾਂ ਦਾ ਹੀ ਹੋ ਸਕਦਾ। ਉਹ ਦੋ ਬੰਦੇ ਖੁਸ਼ੀ 'ਚ ਫੈਸਲਾ ਸੁਣ ਕੇ ਆਪਣੇ ਟਿਕਾਣੇ ਕੰਨੀ ਨੂੰ ਚੱਲ ਪਏ, ਜਿੱਥੇ ਵਿਆਹ ਵਾਲੀ ਕੁੜੀ ਕਾਬੂ ਕਰਕੇ ਲੁਕੋਈ ਹੋਈ ਤੀ। ਹਰੀ ਸਿੰਘ ਨੇ ਆਪਣੇ ਸਿਪਾਹੀਆਂ ਨੂੰ ਹੁਕਮ ਦਿੱਤਾ ਵੀ ਉਹਨਾਂ ਦੋ ਬੰਦਿਆਂ ਦਾ ਪਿੱਛਾ ਕਰੋ ਜਿਹੜੇ ਉੱਧਰ ਗਏ ਆ। ਜਦ ਉਹ ਦੋਨੇ ਸ਼ੱਕੀ ਬੰਦਿਆਂ ਨੇ ਆਪਣੇ ਸਾਥੀਆਂ ਨੂੰ ਜਾ ਕੇ ਗਵਰਨਰ ਦੇ ਇਹ ਫੈਸਲਾ ਸੁਣਾਇਆ, ਉਹ ਸਾਰੇ ਜਸ਼ਨ ਮਨਾਉਣ ਲੱਗ ਗਏ। ਇੰਨੇ ਨੂੰ ਸਿੱਖ ਸਿਪਾਹੀ ਵੀ ਉੱਥੇ ਪਹੁੰਚ ਗਏ। ਉਹਨਾਂ ਸਾਰੇ ਬੰਦਿਆਂ ਨੂੰ ਸਜ਼ਾ ਦੇ ਕੇ ਕੁੜੀ ਨੂੰ ਵੀ ਬਚਾ ਕੇ ਲੈ ਆਏ ਤੇ ਲੁੱਟਿਆ ਹੋਇਆ ਸਮਾਨ ਵੀ ਵਾਪਸ ਲੈ ਆਏ। ਜਦ ਫਿਰ ਲਾੜੇ ਨੂੰ ਕੈਦ 'ਚ ਤੇ ਕੱਢ ਕੇ ਲਿਆਏ ਤੇ ਲਾੜੀ ਨੂੰ ਸਰਦਾਰ ਦੇ ਅੱਗੇ ਪੇਸ਼ ਕਰਿਆ, ਤਾਂ ਨਲੂਏ ਸਰਦਾਰ ਨੇ ਉਸ ਕੁੜੀ ਤੇ ਉਹਦਾ ਨਾਂ ਪੁੱਛਿਆ, ਜਿਹਦੇ ਜਵਾਬ 'ਚ ਕੁੜੀ ਨੇ ਕਿਹਾ, ਸਰਦਾਰਾ, ਮੈਂ ਤਾਂ ਡਰੀ ਹੋਈ ਆਪਣਾ ਨਾਂ ਵੀ ਭੁੱਲ ਗਈ। ਤੂੰ ਹੀ ਮੈਨੂੰ ਬਚਾਉਣ ਵਾਲਾ ਏ, ਬਸ ਹੁਣ ਤੇਰੀ ਹੀ ਸ਼ਰਨ ਵਿੱਚ ਰਹਿਣਾ। ਅੱਗੇ ਤੇ ਹਰੀ ਸਿੰਘ ਨੇ ਲਾੜੇ ਤੇ ਲਾੜੀ ਨੂੰ ਉਹਨਾਂ ਦੀ ਮਰਜ਼ੀ ਪੁੱਛੀ ਤਾਂ ਦੋਹਾਂ ਨੇ ਕਿਹਾ, ਸਾਨੂੰ ਤੁਸੀਂ ਆਪਣੇ ਪੰਥ 'ਚ ਸ਼ਾਮਲ ਕਰ ਲਓ। ਅਸੀਂ ਸਿੱਖ ਬਣ ਕੇ ਆਪਣੀ ਜ਼ਿੰਦਗੀ ਜੀਣੀ ਆ ਤੇ ਸਿੱਖੀ 'ਚ ਹੀ ਮਰਨਾ ਹੈ। ਜਿਹਤੇ ਬਾਅਦ ਦੋਹਾਂ ਨੂੰ ਅੰਮ੍ਰਿਤ ਛਕਾ ਕੇ ਖਾਲਸਾ ਪੰਥ 'ਚ ਸ਼ਾਮਲ ਕਰ ਲਿਆ ਤੇ ਬੀਬੀ ਦਾ ਨਾਂ ਸਰੰਗਤ ਕੌਰ ਰੱਖਤਾ। ਹਰੀ ਸਿੰਘ ਬਹੁਤ ਰਹਿਤਵਾਨ ਸਿੱਖ ਤਾ ਤੇ ਬਹੁਤ ਹੀ ਉੱਚੇ ਸੁੱਚੇ ਚਾਲ ਚੱਲਣ ਦਾ ਮਾਲਕ ਤਾ। ਜੇ ਕੋਈ ਹਰੀ ਸਿੰਘ ਦੇ ਆਚਰਣ ਬਾਰੇ ਜਾਣਨਾ ਚਾਹੁੰਦਾ ਏ ਤਾਂ ਬੀਬੀ ਬਾਨੋ ਦੀ ਸਾਖੀ ਜ਼ਰੂਰ ਪੜ੍ਹਿਓ। ਬਾਨੋ ਇੱਕ ਬਹੁਤ ਜ਼ਿਆਦਾ ਸੋਹਣੀ ਮੁਗਲ ਮੁਟਿਆਰ ਤੀ। ਸਰਦਾਰ ਹਰੀ ਸਿੰਘ ਅਫਗਾਨਿਸਤਾਨ 'ਚ ਜਮਰੌਦ ਦੇ ਅਸਥਾਨ ਪਰ ਫੌਜ ਸਣੇ ਇੱਕ ਟੈਂਟ 'ਚ ਬਿਰਾਜਮਾਨ ਤੇ। ਬਾਨੋ ਨੇ ਆਪਣੇ ਮਨ 'ਚ ਸੋਚਿਆ ਵੀ ਜੇ ਹਰੀ ਸਿੰਘ ਵਰਗੇ ਬਹਾਦਰ ਸੂਰਮੇ ਤੇ ਮੇਰਾ ਪੁੱਤਰ ਜਨਮ ਲਵੇ ਤਾਂ ਉਹ ਵੀ ਹਰੀ ਸਿੰਘ ਵਰਗਾ ਯੋਧਾ ਹੋ ਸਕਦਾ, ਜਿਹੜਾ ਦੁਨੀਆ ਪਰ ਮੇਰਾ ਨਾਂ ਉੱਚਾ ਕਰ ਸਕਦਾ। ਇੱਕ ਦਿਨ ਬਾਨੋ ਹਰੀ ਸਿੰਘ ਦਾ ਪਤਾ ਪੁੱਛਦੀ ਪੁੱਛਦੀ ਉਸ ਜਗ੍ਹਾ ਪਰ ਪਹੁੰਚ ਗਈ ਜਿੱਥੇ ਨਲੂਆ ਸਰਦਾਰ ਰਹਿੰਦਾ ਤਾ। ਸੁਰੱਖਿਆ ਵਾਸਤੇ ਖੜ੍ਹੇ ਸੈਨਿਕ ਨੇ ਬਾਨੋ ਨੂੰ ਪੁੱਛਿਆ, ਤੂੰ ਕਿਹਨੂੰ ਮਿਲਣਾ ਏ? ਬਾਨੋ ਨੇ ਕਿਹਾ, ਮੈਂ ਤੁਹਾਡੇ ਸਰਦਾਰ ਹਰੀ ਸਿੰਘ ਨੂੰ ਮਿਲਣਾ ਏ। ਸੈਨਿਕ ਨੇ ਸਰਦਾਰ ਨਲੂਏ ਨੂੰ ਦੱਸਿਆ ਵੀ ਤੁਹਾਨੂੰ ਇੱਕ ਬੀਬੀ ਮਿਲਣਾ ਚਾਹੁੰਦੀ ਆ। ਹਰੀ ਸਿੰਘ ਨੇ ਕਿਹਾ ਵੀ ਠੀਕ ਆ, ਉਹਨੂੰ ਆਉਣ ਦਿਓ, ਉਹ ਮਿਲ ਸਕਦੀ ਆ। ਇੱਕਣਾ ਫਿਰ ਬਾਨੋ ਨੂੰ ਇਜਾਜ਼ਤ ਮਿਲਣੇ ਤੋਂ ਬਾਅਦ ਉਹ ਹਰੀ ਸਿੰਘ ਦੇ ਤੰਬੂ ਅੰਦਰ ਚਲੀ ਗਈ। ਹਰੀ ਸਿੰਘ ਨੇ ਉਹ 'ਤੇ ਆਪਣੇ ਕੋਲ ਆਉਣ ਦਾ ਕਾਰਨ ਪੁੱਛਿਆ। ਫਿਰ ਅੱਗੇ ਤੇ ਬਾਨੋ ਨੇ ਕਿਹਾ, ਸਰਦਾਰ ਜੀ, ਹਰੇਕ ਕੋਈ ਤੁਹਾਡੀ ਸੋਭਾ ਗਾ ਰਿਹਾ ਹੈ। ਤੁਸੀਂ ਮਹਾਨ ਹੀ ਨਹੀਂ, ਬਹੁਤ ਦਲੇਰ, ਬਹਾਦਰ ਤੇ ਹੋਣਹਾਰ ਯੋਧੇ ਵੀ ਹੋ। ਮੈਂ ਅਜੇ ਅਣਵਿਆਹੀ ਹਾਂ। ਮੇਰੇ ਦਿਲ ਦੀ ਤਮੰਨਾ ਏ ਵੀ ਮੇਰਾ ਤੁਹਾਡੇ ਵਰਗਾ ਪੁੱਤ ਹੋਵੇ। ਸਰਦਾਰ ਹਰੀ ਸਿੰਘ ਭਾਵੇਂ ਬਾਨੋ ਦੀ ਭਾਵਨਾ ਨੂੰ ਭਾਂਪ ਗਿਆ ਤਾ, ਪਰ ਉਹਨੇ ਕਿਹਾ, ਪੁੱਤਰੀ, ਖੁਦਾ ਤੇਰੇ ਦਿਲ ਦੀ ਮੰਗ ਨੂੰ ਜ਼ਰੂਰ ਪੂਰੀ ਕਰੂੰਗਾ। ਇਸ ਮਾਲਕ ਅੱਗੇ ਅਰਜ਼ ਕਰਿਆ ਕਰ। ਬਾਨੋ ਫੇਰ ਤੇ ਬੋਲੀ, ਸਰਦਾਰ ਜੀ, ਮੈਂ ਤਾਂ ਤੁਹਾਡੇ ਕੰਨੀ ਤੇ ਪੁੱਤਰ ਚਾਹੁੰਦੀ ਹਾਂ। ਜਿਹਦੇ ਜਵਾਬ 'ਚ ਹਰੀ ਸਿੰਘ ਨਲੂਆ ਕਹਿੰਦਾ, ਪੁੱਤਰੀ, ਮੈਂ ਤਾਂ ਵਿਆਹਿਆ ਹੋਇਆ ਤੇ ਮੇਰੇ ਧੀਆਂ ਪੁੱਤਰ ਆ, ਮੈਂ ਤੇਰੇ ਨਾਲ ਵਿਆਹ ਨਹੀਂ ਕਰਾ ਸਕਦਾ। ਮੈਂ ਤਾਂ ਗੁਰੂ ਨਾਨਕ ਜੀ ਦਾ ਸਿੱਖ ਹਾਂ। ਗੁਰੂ ਜੀ ਨੇ ਹਮੇਸ਼ਾ ਜਨਾਨੀ ਦਾ ਸਤਿਕਾਰ ਕਰਨ ਦਾ ਉਪਦੇਸ਼ ਦਿੱਤਾ ਹੈ, ਨਾ ਕਿ ਬਲਾਤਕਾਰ ਦਾ। ਜੋ ਤੂੰ ਮੈਨੂੰ ਕਹਿ ਰਹੀ ਆ, ਮੈਂ ਉਸ ਤਰ੍ਹਾਂ ਨਹੀਂ ਕਰ ਸਕਦਾ। ਇਹ ਸੁਣ ਕੇ ਬਾਨੋ ਰੋਣ ਲੱਗ ਗਈ ਤੇ ਉਹਦੀਆਂ ਅੱਖਾਂ ਭਰ ਆਈਆਂ। ਕੁਛ ਟਾਈਮ ਬਾਅਦ ਸੋਚ ਕੇ ਬੋਲੀ, ਸਿੱਖਾ, ਮੈਂ ਸੁਣਿਆ ਵੀ ਗੁਰੂ ਨਾਨਕ ਬੜਾ ਮਹਾਨ ਆ ਤੇ ਬਖਸ਼ਿਸ਼ਾਂ ਦਾ ਘਰ ਆ ਤੇ ਉਹਦੇ ਘਰ ਤੇ ਕਦੇ ਵੀ ਕੋਈ ਖਾਲੀ ਨਹੀਂ ਮੁੜਿਆ। ਪਰ ਤੂੰ ਮੈਨੂੰ ਗੁਰੂ ਦਾ ਸਿੱਖ ਹੋਣ ਦੇ ਨਾਤੇ ਮੈਨੂੰ ਖਾਲੀ ਹੱਥ ਹੀ ਵਾਪਸ ਭੇਜ ਰਿਹਾ। ਸਰਦਾਰ ਨਲੂਏ ਨੇ ਫੇਰ ਕਿਹਾ, ਪੁੱਤਰੀ, ਤੂੰ ਮੈਨੂੰ ਹੀ ਆਪਣਾ ਪੁੱਤਰ ਸਮਝ ਤੇ ਮੈਂ ਤੈਨੂੰ ਅੱਜ ਤੇ ਮਾਂ ਕਹਿ ਕੇ ਬੁਲਾਇਆ ਕਰੂੰਗਾ। ਬਾਨੋ ਕਹਿੰਦੀ, ਸਰਦਾਰ ਜੀ, ਮੈਂ ਸਿੱਖਾਂ ਦੇ ਉੱਚੇ ਚਾਲ ਚੱਲਣ ਬਾਰੇ ਸੁਣਦੀ ਹੁੰਦੀ ਤੀ, ਪਰ ਤੁਸੀਂ ਤਾਂ ਅੱਜ ਮੇਰੇ ਸਾਹਮਣੇ ਉਸ ਚੀਜ਼ ਨੂੰ ਸਾਬਤ ਵੀ ਕਰਤਾ। ਇਹ ਤੇ ਬਾਅਦ ਹਰੀ ਸਿੰਘ ਬਾਨੋ ਨੂੰ ਮਾਂ ਕਹਿ ਕੇ ਬੁਲਾਉਂਦਾ ਰਿਹਾ ਤੇ ਬਾਨੋ ਉਹਨੂੰ ਆਪਣਾ ਪੁੱਤਰ ਕਹਿ ਕੇ ਬੁਲਾਉਂਦੀ ਤੀ। ਸੋ ਇਹ ਆ ਗੁਰੂ ਦੇ ਸਿੱਖ ਦੇ ਚਾਲ ਚੱਲਣ। ਸਾਨੂੰ ਵੀ ਹਰੀ ਸਿੰਘ ਨਲੂਏ ਦੇ ਜੀਵਨ ਤੇ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਅੱਜ ਦੀ ਇਸ ਵੀਡੀਓ ਨੂੰ ਇੱਥੇ ਹੀ ਖਤਮ ਕਰਦੇ ਹਾਂ ਤੇ ਅਗਲੀ ਵੀਡੀਓ 'ਚ ਤੁਹਾਨੂੰ ਹਰੀ ਸਿੰਘ ਦੇ ਜੀਵਨ ਬਾਰੇ ਹੋਰ ਵੀ ਗੱਲਾਂ ਦੱਸੂੰਗਾ। ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਤੇ ਥੱਲੇ ਕਮੈਂਟ ਕਰਕੇ ਸਪੋਰਟ ਜ਼ਰੂਰ ਕਰਿਆ ਕਰੋ ਵੀ ਵੀਡੀਓ ਤੁਹਾਨੂੰ ਕਿੱਕਣਾ ਲੱਗੀ। ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ ਤਾਂ ਕਿ ਆਪਣੇ ਇਤਿਹਾਸ ਨਾਲ ਜੁੜੀਆਂ ਹੋਰ ਵੀ ਵੀਡੀਓਜ਼ ਲੈ ਕੇ ਆਉਂਦਾ ਰਹਾਂ। ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ 'ਚ। ਸਤਿ ਸ੍ਰੀ ਅਕਾਲ ਜੀ।